ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਗੁੱਡ ਮਾਰਨਿੰਗ। ਆਪਣਾ ਹੋ ਗਿਆ ਸਵੇਰ ਦਾ ਟਾਈਮ ਤੇ ਲਓ ਜੀ, ਰਾਤ ਵਾਲੇ ਆਪਾਂ ਨੇ ਜਿਹੜੇ ਗੋਭੀ ਦੇ ਪਰਾਠੇ ਸੀਗੇ ਤਿਆਰ ਕਰ ਲਏ। ਇੱਧਰ ਆਪਣਾ ਆ ਗਿਆ ਦੁੱਧ ਹਲਦੀ ਵਾਲਾ ਤੇ ਵਿਊ ਚੈੱਕ ਕਰੋ ਜੀ ਘਰ ਦਾ, ਸਾਰਾ ਖਲਾਰਾ ਦੇਖੋ ਜੀ ਕਿੱਦਾਂ ਪਿਆ ਹੋਇਆ ਏ। ਸਾਰਾ ਸਮੇਟੂੰਗੀ ਜੀ ਹੁਣ। ਤੇ ਦਫ਼ਤਰ ਚਲੇ ਗਏ ਨੇ ਇਹਦੇ ਪਾਪਾ ਵੀ ਤੇ ਬੇਟੀ ਜਾਊਗੀ ਜੀ ਥੋੜ੍ਹੀ ਦੇਰ ਤੇ ਬਾਅਦ। ਤੇ ਲਓ ਜੀ, ਅਸੀਂ ਕਰੀਏ ਜੀ ਇੰਜੋਏ। ਤੇ ਇਹ ਛੋਟਾ ਜਿਹਾ ਪਰਾਠਾ ਇਹ ਬੇਟੀ ਦਾ ਹੈ ਤੇ ਇਹ ਵਾਲਾ ਮੇਰਾ ਹੈ ਜੀ। ਤੇ ਅਸੀਂ ਕਰੀਏ ਜੀ ਇੰਜੋਏ ਤੇ ਫਿਰ ਮਿਲਦੇ ਹਾਂ ਸਾਰੇ ਦਿਨ ਦੇ ਵਲੌਗ ਦੇ ਨਾਲ। ਤੇ ਲਓ ਜੀ, ਹੋ ਗਿਆ ਦੁਪਹਿਰ ਦਾ ਟਾਈਮ, ਦੇਖੋ ਕਿੰਨੀ ਧੁੱਪ ਚੜ੍ਹੀ ਹੋਈ ਹੈ। ਇੱਧਰ ਆਪਾਂ ਨੇ ਕੱਪੜੇ ਸਾਰੇ ਸੁੱਕਣੇ ਪਾਤੇ ਜੀ ਧੋ ਕੇ। ਅੱਜ ਥੋੜ੍ਹੇ ਹੀ ਸੀ ਕੱਪੜੇ, ਚਲੋ ਮਸ਼ੀਨ ਨਾਲ ਤਾਂ ਪਤਾ ਵੀ ਨਹੀਂ ਲੱਗਦਾ ਜੀ। ਅੱਜ ਆਪਾਂ ਨੇ ਚੜ੍ਹਾਉਣੇ ਸੀਗੇ ਗੱਦਿਆਂ ਤੇ, ਇਹਨਾਂ ਤੇ ਮੰਜਿਆਂ ਤੇ ਕਵਰ, ਤੇ ਆਪਾਂ ਨੇ ਪਾ ਤੀ ਇਹਦੇ ਉੱਪਰ ਰਜਾਈ ਸੁੱਕਣੀ, ਇਸ ਕਰਕੇ ਕਿਉਂਕਿ ਆਪਾਂ ਨੇ ਰਜਾਈ ਨੂੰ ਹੁਣ ਫੋਲਡ ਕਰਕੇ ਰੱਖਣਾ ਹੈ ਜੀ। ਮੈਂ ਕਿਹਾ ਧੁੱਪ ਲਵਾ ਕੇ ਚੰਗੇ ਤਰੀਕੇ ਦੇ ਨਾਲ ਇਹਨੂੰ ਆਪਾਂ ਫੋਲਡ ਕਰਕੇ ਰੱਖ ਦਿੰਨੇ ਆ। ਤੇ ਇਹ ਕੰਮ ਵੀ ਹੈ ਨਾਲ ਨਾਲ ਜੀ, ਦੇਖੋ ਸੁਜੈਸਟ ਵੀ ਹੈ। ਤੇ ਇੱਧਰ ਮੇਰੇ ਗਮਲਿਆਂ ਦਾ ਹੋ ਗਿਆ ਜੀ ਬੁਰਾ ਹਾਲ। ਇਹਦੇ ਪਾਪਾ ਕਰਨਗੇ ਇਹਨਾਂ ਨੂੰ ਠੀਕ, ਜਦੋਂ ਵੀ ਟਾਈਮ ਮਿਲਿਆ ਤਾਂ ਇਹਦੇ ਪਾਪਾ ਠੀਕ ਕਰਨਗੇ ਇਹਨਾਂ ਨੂੰ। ਤੇ ਲਓ ਜੀ, ਹੁਣ ਮੈਂ ਰਜਾਈ ਨੂੰ ਦੂਜਾ ਪਾਸਾ ਬਣਾ ਦੇਵਾਂ ਇਹਦਾ। ਤੇ ਆਪਾਂ ਨੇ ਇੱਧਰ ਸਾਈਕਲ ਖੜ੍ਹੇ ਨੇ, ਇਹ ਵੀ ਸੇਲ ਕਰਨੇ ਨੇ। ਕੋਈ ਜੇ ਕਿਸੇ ਚਾਹਵਾਨ ਹੋਇਆ ਭਾਈ ਦੱਸ ਦਿਓ ਕਮੈਂਟਾਂ 'ਚ, ਕਿਸੇ ਨੂੰ ਸਾਈਕਲ ਚਾਹੀਦਾ ਹੋਇਆ। ਇੱਕ ਤਾਂ ਗਿਰ ਗਿਆ, ਮੈਂ ਇੱਧਰ ਸਾਈਡ ਤੇ ਕਰਤੇ, ਤੇ ਇੱਕ ਇਹ ਵਾਲਾ ਸਾਈਕਲ ਹੈ ਜੀ, ਤੁਸੀਂ ਦੇਖਿਓ। ਬਾਕੀ ਤੁਸੀਂ ਦੇਖੋ ਜੀ, ਧੁੱਪਾਂ ਬਹੁਤ ਸੋਹਣੀ ਤੇਜ਼ ਹੈ ਜੀ। ਅੱਜ ਕੱਲ੍ਹ ਕਿਸੇ ਨੇ ਕੱਪੜੇ ਨਹੀਂ ਪਾਏ ਹੋਏ ਧੋ ਕੇ, ਮੈਂ ਹੀ ਪਾਏ ਹੋਏ ਨੇ। ਤੇ ਇੱਧਰ ਦੇਖਦੇ ਹਾਂ ਜੀ, ਗਲੀ ਦੇ ਵਿੱਚ ਵੀ ਕੋਈ ਨਹੀਂ, ਕਿਸੇ ਨੇ ਵੀ ਨਹੀਂ ਪਾਏ ਹੋਏ। ਤੇ ਲਓ ਹੁਣ ਮੈਂ ਚੱਲਦੀ ਹਾਂ ਥੱਲੇ ਨੂੰ। ਤੇ ਲਓ ਜੀ, ਤੁਹਾਨੂੰ ਇੱਕ ਅਪਡੇਟ ਦੇਣੀ ਰਹਿ ਗਈ ਸੀਗੀ ਕੱਲ੍ਹ ਵਾਲੀ, ਤੇ ਤੁਹਾਨੂੰ ਹੁਣੇ ਦਿਖਾਉਂਦੀ ਹਾਂ ਜੀ ਕੱਲ੍ਹ ਦੀ ਕੀ ਅਪਡੇਟ ਸੀ। ਤੇ ਨਾਲ ਨਾਲ ਤੁਹਾਨੂੰ ਪਤਾ ਵੀ ਲੱਗ ਜਾਏਗਾ ਜੀ ਵੀ ਕਿੰਨਾ ਕੁ ਕੰਮ ਰਹਿ ਗਿਆ, ਕੀ ਬਣ ਗਿਆ, ਕੀ ਨਹੀਂ। ਕਿੰਨੀ ਉੱਚੀ ਚੱਕ ਕੇ ਛੱਤ ਬਣਾਈ ਉਹਨਾਂ ਨੇ ਜੀ, ਹਵਾ ਦੇ ਵਿੱਚ ਕਿਧਰੇ ਉਡੇ ਹੀ ਨਾ ਜਾਵੇ। ਤੇ ਲਓ ਜੀ, ਅਪਡੇਟ ਹੈਗੀ ਹੈ ਜੀ ਇਹ। ਇੱਧਰ ਵੀ ਦੇਖੋ ਜੀ, ਮਕਾਨ ਬਣ ਰਿਹਾ ਹੈ ਜੀ। ਇੱਧਰ ਸਾਰੇ ਵਿਚਾਰੇ ਮਜ਼ਦੂਰ ਲੱਗੇ ਹੋਏ ਨੇ, ਲੇਡੀਜ਼ ਵੀ ਲੱਗੀਆਂ ਹੋਈਆਂ ਨੇ, ਜੈਂਟਸ ਵੀ। ਤੇ ਇਹ ਵੀ ਬਣਨਗੇ ਹੁਣ, ਇਹ ਵੀ ਬਣੇਗਾ ਜੀ। ਬਸ ਇਹਦੇ ਤੇ ਛੱਤ ਪੈ ਕੇ ਉੱਪਰ ਆ ਜਾਣਾ ਜੀ ਇਹਨਾਂ ਨੇ ਸਾਰੇ, ਤੇ ਹੁਣ ਇਕੱਠੀ ਕਰਕੇ ਇੱਕੇ ਵਾਰੀ ਇਹਦੇ ਤੇ ਲੈਂਟਰ ਪਾ ਦੇਣਾ ਹੈ ਜੀ। ਵਧੀਆ ਹੈ ਜੀ ਅਪਡੇਟ, ਮੈਂ ਦਿਖਾਉਂਦੀ ਤੁਹਾਨੂੰ ਕੋਲ ਤੇ। ਦੇਖੋ ਜੀ, ਲੋ ਵਿਚਾਰੇ ਇੱਧਰ ਲੱਗੇ ਹੋਏ ਨੇ ਮਜ਼ਦੂਰ, ਸਾਰਾ ਦਿਨ ਕੰਮ ਕਾਰ ਕਰਦੇ ਨੇ ਧੁੱਪ ਦੇ ਵਿੱਚ। ਇਹ ਵੀ ਬਹੁਤ ਬੜੀ ਅਪਡੇਟ ਹੈ ਜੀ। ਜਿਨ੍ਹਾਂ ਜਿਨ੍ਹਾਂ ਨੇ ਫਲੈਟ ਲੈਣੇ ਹੋਏ, ਤੁਸੀਂ ਦੱਸਿਓ ਮੈਨੂੰ ਕਮੈਂਟ ਕਰਕੇ। ਤੇ ਫਲੈਟਾਂ ਦੇ ਹੁਣ ਦੇਖ ਲਓ ਜੀ ਕਿੱਦਾਂ ਕੰਸਟਰਕਸ਼ਨ ਕਿੱਦਾਂ ਚੱਲਦੀ ਹੈ ਜੀ, ਦੇਖੋ।
ਲਓ ਜੀ, ਹੁਣ ਆਪਾਂ ਥੱਲੇ ਨੂੰ ਚੱਲਦੇ ਹਾਂ। ਦੇਖੋ ਸਾਰੇ ਜਣੇ ਇੱਧਰ, ਬਹੁਤ ਖਲਾਰਾ ਜਿਹਾ ਹੋਇਆ ਪਿਆ ਹੈ, ਪਰ ਚਲੋ ਸਾਹਮਣੇ ਵੀ ਇਹ ਤਿਆਰ ਹੋ ਰਹੇ ਨੇ। ਦੇਖੋ, ਜਿਨ੍ਹਾਂ ਨੂੰ ਪਸੰਦ ਆਏ ਤਾਂ ਮੈਨੂੰ ਕਮੈਂਟ ਵਿੱਚ ਕਰਕੇ ਲਿਖਿਓ, ਫਿਰ ਮੈਂ ਤੁਹਾਨੂੰ ਇਹਦਾ ਕੰਟੈਕਟ ਨੰਬਰ ਤੁਹਾਨੂੰ ਮੈਂ ਦੇ ਦੂੰਗੀ ਜੀ, ਚਾਹੇ ਆਪਣਾ ਛੱਡ ਜਿਓ। ਤੇ ਦੇਖੋ ਜੀ, ਜਿਨ੍ਹਾਂ ਨੇ ਫਲੈਟ ਜਿਹੜੇ ਕਿਰਾਇਆਂ ਤੇ ਬੈਠੇ, ਕਈ ਵਾਰੀ ਚਲੋ ਹੁੰਦਾ ਹੈ ਜੀ ਵੀ ਲੈਣ ਦੇ ਚਾਹਵਾਨ ਹੁੰਦੇ ਆ। ਦੇਖੋ ਫਰੈਸ਼ ਏਰੀਆ ਜੀ, ਵਧੀਆ ਇਹ, ਤੇ ਸੜਕ ਦੇ ਨੇੜੇ ਆ ਜੀ ਬਿਲਕੁਲ, ਇਹ ਬਹੁਤ ਵਧੀਆ ਗੱਲ ਹੈ। ਤੇ ਇੱਧਰ ਸੜਕ ਲਾਂਡਰਾਂ ਰੋਡ ਬਿਲਕੁਲ ਨੇੜੇ ਪੈਂਦਾ ਜੀ, ਇੱਥੋਂ ਬੰਦਾ ਚੱਲ ਕੇ ਤੁਰ ਕੇ ਹੀ ਚੱਲ ਜਾਂਦਾ ਤੇ ਵਧੀਆ ਹੈ ਜੀ। ਬਾਕੀ ਸੜਕਾਂ ਵਗੈਰਾ ਸਾਰੀਆਂ ਕੰਪਲੀਟ ਹੋਣਗੀਆਂ ਜੀ ਇਹਨਾਂ ਦੀਆਂ। ਤੇ ਇੱਧਰ ਇਹਨਾਂ ਦਾ ਦੇਖੋ ਜੀ, ਚਾਰ ਚਾਰ ਮਿਸਤਰੀ ਲੱਗੇ ਵੀ, ਦਿਨਾਂ ਦੇ ਵਿੱਚ ਇਹ ਤਿਆਰ ਕਰ ਦਿੰਦੇ ਨੇ। ਤੇ ਇਹ 2 BHK ਹੈ। ਇਹਨਾਂ ਦੇ ਦੋ ਦੋ ਕਮਰੇ ਨੇ, ਬਾਥਰੂਮ ਨੇ, ਇੱਕ ਕਿਚਨ ਹੈ, ਇੱਕ ਹਾਲ ਹੈ। ਅੱਗੇ ਵੀ ਏਰੀਆ ਹੈ ਜੀ ਆਪਣਾ ਵਾਸ਼ ਏਰੀਆ, ਪਿੱਛੇ ਵੀ ਹੈ ਜੀ ਵਾਸ਼ ਏਰੀਆ, ਦੋ ਦੋ ਏਰੀਏ ਨੇ, ਵਧੀਆ ਹੈ ਜੀ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ, ਚੱਲਦੇ ਹਾਂ ਥੱਲੇ ਨੂੰ। ਤੇ ਸਾਹਮਣੇ ਦੇਖੋ ਜੀ, ਛੋਟਾ ਜਿਹਾ ਕਾਕੂ ਦੇਖੋ ਕਿੰਨਾ ਸੋਹਣਾ ਹੈ ਜੀ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੀ, ਇੱਕ ਤਾਂ ਮੇਰਾ ਕੈਮਰਾ ਨਹੀਂ ਕੰਮ ਸਾਥ ਦਿੰਦਾ, ਕੀ ਕਰੀਏ। ਚਲੋ ਕੋਈ ਨਹੀਂ, ਜੇ ਤੁਸੀਂ ਮੇਰੀ ਹੈਲਪ ਕਰੋਗੇ ਸ਼ਾਇਦ ਆਪਾਂ ਲੈ ਹੀ ਲਵਾਂਗੇ ਜੀ ਛੇਤੀ ਫੋਨ, ਨਹੀਂ ਤਾਂ 2-3 ਸਾਲ ਤਾਂ ਮੈਨੂੰ ਇਹਦੇ ਨਾਲ ਕੱਟਣੇ ਪੈਣੇ ਆ ਜੀ। ਕਿਆ ਕਰੀਏ, ਖਰਚੇ ਬਹੁਤ ਹੈ, ਬੱਚਿਆਂ ਨੂੰ ਵੀ ਪੜ੍ਹਾਉਣਾ ਬਹੁਤ ਜ਼ਰੂਰੀ ਹੈ, ਕਿਆ ਕਰੀਏ। ਤੇ ਤਕਰੀਬਨ ਇਹ ਇੱਧਰ ਵੀ ਤਿਆਰ ਹੋਏ ਵੇ ਨੇ। ਇਹਨਾਂ ਤੇ ਸਾਰਿਆਂ ਤੇ ਇਕੱਠਾ ਇੱਕੇ ਵਾਰੀ ਲੈਂਟਰ ਪਏਗਾ, ਜਿਵੇਂ ਉਹ ਉਧਰਲੀ ਸਾਈਡ ਤੇ ਪਿਆ ਹੈ ਜੀ, ਉਹ ਤੱਕ ਦੇਖੋ। ਤੇ ਇੱਦਾਂ ਆਪਾਂ ਨੂੰ ਸਾਰਾ ਹੀ ਇਕੱਠਾ ਇਹਨਾਂ ਨੇ ਇੱਕੇ ਵਾਰੀ ਲੈਂਟਰ ਪਾ ਦੇਣਾ, ਉਸ ਤੋਂ ਬਾਅਦ ਫਿਰ ਉੱਪਰਲਾ ਕੰਮ ਸਟਾਰਟ ਕਰਨਗੇ ਇਹ, ਲੱਗ ਰਿਹਾ ਮੈਨੂੰ। ਤੇ ਲਓ ਜੀ, ਇੱਧਰ ਸਾਡੇ ਵੀ ਮਾੜਾ ਹੀ ਹਾਲ ਹੈ, ਇੱਧਰ ਵੀ ਇੱਦਾਂ ਹੀ ਛੱਡੇ ਵੇ ਫਲੈਟ ਇਹਨਾਂ ਨੇ। ਚਲੋ ਹੁਣ ਆਪਾਂ ਚੱਲਦੇ ਹਾਂ ਥੱਲੇ ਨੂੰ। ਇੱਧਰ ਅੰਕਲ ਜੀ ਬੈਠੇ ਨੇ ਧੁੱਪਾਂ 'ਚ। ਨਮਸਤੇ ਅੰਕਲ ਜੀ, ਕਿੱਦਾਂ ਹੈ ਜੀ, ਠੀਕ ਹੋ? ਤੇ ਲਓ ਜੀ, ਆਪਾਂ ਨੇ ਅੰਕਲ ਦੀ ਲੈ ਲਈ ਖਬਰ ਸਾਰ। ਅੰਕਲ ਜੀ ਨੇ ਇਹ ਬਹੁਤ ਵਧੀਆ ਨੇ ਤੇ ਬਜ਼ੁਰਗ ਨੇ, ਬਹੁਤ ਵਧੀਆ ਲੱਗਦਾ ਹੈ ਜੀ ਸਿਆਣਿਆਂ ਨਾਲ ਬੈਠਣਾ ਕਰਨਾ। ਮੇਰੇ ਫਾਦਰ ਸਾਹਿਬ ਮੇਰੇ ਕੋਲ ਇੱਥੇ ਆਉਂਦੇ ਨਹੀਂ ਹੈ, ਉਹ ਰਹਿੰਦੇ ਨਹੀਂ ਮੇਰੇ ਕੋਲ, ਡਰਦੇ ਨਹੀਂ ਰਹਿੰਦੇ, ਕਹਿੰਦੇ ਤੂੰ ਮੈਨੂੰ ਅੰਦਰ ਹੀ ਬਿਠਾ ਕੇ ਰੱਖਦੀ ਹੈ, ਇਸ ਕਰਕੇ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਥੱਲੇ ਨੂੰ, ਬਾਕੀ ਅਪਡੇਟ ਕਰਦੇ ਹਾਂ ਫਿਰ ਬਾਅਦ ਦੁਪਹਿਰ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਵਾਂ ਚੱਕ ਕੇ। ਇਹ ਆਪਾਂ ਨੇ ਬਾਜੂ ਦੀ ਕਟਿੰਗ ਕਰ ਲਈ ਤੇ ਇਹ ਵਾਲੀ ਸੂਟ ਦੀ ਆਪਣੀ ਕਟਿੰਗ ਹੋ ਗਈ। ਤੇ ਹੁਣ ਆਪਾਂ ਕੱਟਦੇ ਹਾਂ ਜੀ ਨੈਕਸਟ। ਆਪਾਂ ਨੇ ਦੋਹੇ ਸੂਟ ਅੱਜੇ ਕੱਟ ਕੇ ਰੱਖ ਲੈਣੇ ਆ। ਤੇ ਲਓ ਜੀ, ਇਹ ਵਾਲਾ ਹੈਗਾ ਇਹਦਾ ਪਲਾਜੋ, ਤੇ ਹੁਣ ਆਪਾਂ ਪਲਾਜੋ ਕੱਟਣ ਲੱਗੇ ਹਾਂ। ਤੇ ਲਓ ਜੀ, ਇਹ ਆ ਗਈ ਸੈਕਿੰਡ। ਹੁਣ ਮੈਂ ਦੋ ਤਿੰਨ ਪਾਸੇ ਨੂੰ ਚੱਕ ਕੇ ਦੇਖ ਲਿਆ ਜੀ, ਤੇ ਮੈਨੂੰ ਨਾ ਤਾਂ ਇਹਦੀ ਸਮਝ ਆਉਂਦੀ ਵੀ ਇਹਨੂੰ ਪਲਾਜੋ ਬਣਾਵਾਂ ਇਸ ਦਾ, ਨਾ ਹੀ ਮੇਰੀ ਸਮਝ ਵਿੱਚ ਆਉਂਦਾ ਵੀ ਇਹਦਾ ਮੈਂ ਕਿਆ ਹੀ ਬਣਾਵਾਂ। ਤੁਸੀਂ ਦੱਸੋ ਕਿਆ ਕਰੀਏ ਜੀ? ਤਾਂ ਆਪਾਂ ਸਟ੍ਰੇਟ ਸਲਵਾਰ ਬਣਦੀ ਹੈ, ਫਿਰ ਉਹਦੇ ਲਈ ਬੈਲਟ ਦਾ ਕੱਪੜਾ ਨਹੀਂ ਬਚਦਾ। ਚਲੋ ਬੈਲਟ ਦਾ ਕੱਪੜਾ ਆਪਾਂ ਕਮੀਜ਼ ਵਾਲੇ ਕੱਪੜੇ ਚੋਂ ਬਚ ਗਿਆ, ਆਪਾਂ ਉਹ ਵਾਲਾ ਪਾ ਲਾਂਗੇ। ਥੋੜਾ ਹੀ ਬਚਿਆ, ਇੰਨਾ ਵੀ ਨਹੀਂ ਬਚਿਆ।
ਬਾਜੂ ਆਪਾਂ ਨਹੀਂ ਤਾਂ ਫਿਰ ਹਾਫ ਕਰ ਲੈਂਦੇ। ਇੰਨਾ ਕੁ ਕੱਪੜਾ ਦੇਖੋ ਕਮੀਜ਼ ਵਿੱਚੋਂ ਬਚਿਆ, ਇਹਦੀ ਆਪਣੀ ਬੈਲਟ ਵੀ ਨਹੀਂ ਬਣਨੀ ਤੇ ਬੈਲਟ ਦਾ ਕੱਪੜਾ ਮੈਨੂੰ ਇਹਦੇ ਵਿੱਚੋਂ ਵੀ ਬਚਦਾ ਨਹੀਂ ਨਜ਼ਰ ਆ ਰਿਹਾ। ਤੇ ਹੁਣ ਕੀ ਕਰਾਂ? ਚਲੋ ਮੈਂ ਥੋੜੀ ਜਿਹੀ ਸਲਾਹ ਲਾਉਂਦੀ ਹਾਂ ਜੀ, ਦੇਖਦੀ ਹਾਂ, ਫਿਰ ਮੈਂ ਮਿਲਦੀ ਹਾਂ। ਤੇ ਲਓ ਜੀ, ਫਿਰ ਮੈਂ ਹੁਣ ਡਿਸਾਈਡ ਕੀਤਾ, ਪਹਿਲਾਂ ਸਟ੍ਰੇਟ ਸਲਵਾਰ ਬਣਾਉਣ ਲੱਗੇ ਸੀ, ਸਟ੍ਰੇਟ ਸਲਵਾਰ ਆਪਣੀ ਨਹੀਂ ਬਣ ਰਹੀ ਜੀ, ਇਸ ਕਰਕੇ। ਤੇ ਲਓ, ਹੁਣ ਮੈਂ ਸੋਚਿਆ ਵੀ ਇਹਦਾ ਸਿੰਪਲ ਵਾਲਾ ਪਲਾਜੋ ਬਣਾਉਂਦੇ ਆ ਜੀ। ਤੇ ਸਰਦੀਆਂ ਦੇ ਵਿੱਚ ਵੈਸੇ ਵੀ ਆਪਾਂ ਘਰੇ ਸਿੰਪਲ ਜਿਹਾ ਪਲਾਜੋ ਪਾਉਂਦੇ ਹੁੰਦੇ ਆ, ਉਹ ਵਾਲਾ ਸਰਦੀਆਂ ਦਾ ਸੂਟ ਆ ਨਾ, ਇਸ ਕਰਕੇ ਜੀ। ਤੇ ਲਓ ਜੀ, ਆਪਣੀ ਮੈਂ ਹੁਣ ਪਲਾਜੋ ਦਾ ਨਾਪ ਲਿਆ ਜੀ, 35.5 ਇੰਚ ਤਿਆਰ ਹੈ ਜੀ ਆਪਣਾ, 35.5 ਇੰਚ ਆ ਰਿਹਾ ਜੀ ਉਰੇ ਆਪਣਾ। ਇਹ ਆਪਾਂ ਨੇ ਤਿਆਰ ਦੀ ਲਾਈਨ ਲਾਈ ਹੈ ਜੀ, ਨਾ ਸੌਰੀ, ਤਿਆਰ ਲਾਇਆ ਹੈ ਜੀ ਆਪਾਂ ਨੇ। ਤੇ ਲਓ ਜੀ, ਉੱਪਰੋਂ ਆਪਾਂ ਨੇ 2.25 ਇੰਚ ਬੈਲਟ ਦਾ ਛੱਡ ਕੇ ਜੀ, 2.5 ਇੰਚ ਛੱਡ ਦਿਓ ਜੀ ਤੁਸੀਂ ਬੈਲਟ ਦਾ, ਥੋੜਾ ਜਿਹਾ ਕੱਪੜਾ ਵਧੀ ਜਾਂਦਾ ਹੈ ਜੀ ਇਹ। ਤੇ ਆਪਾਂ ਨੇ ਲਾਉਣਾ ਜੀ 35 ਇੰਚ ਦਾ ਨਿਸ਼ਾਨ, ਕਿੱਥੇ ਤੱਕ ਹੈ ਜੀ? 35.5 ਇੰਚ। ਤੇ ਲਓ ਜੀ, ਬਾਕੀ 2 ਇੰਚ ਆਪਾਂ ਨੇ ਰੱਖ ਲਿਆ ਇਹ ਮੂਹਰੀ ਦਾ, 2.5 ਇੰਚ ਆਪਾਂ ਨੇ ਮੂਹਰੀ ਦਾ ਰੱਖ ਲਿਆ ਜੀ। ਤੇ ਲਓ ਜੀ, ਹੁਣ ਇਹਦੀ ਆਪਾਂ ਕਰਦੇ ਹਾਂ ਕਟਿੰਗ। ਸਿੰਪਲ ਵਾਲਾ ਆਪਾਂ ਪਲਾਜੋ ਲੱਗੇ ਹਾਂ ਤਿਆਰ ਕਰਨ, ਤਾਂ ਕਿ ਆਪਾਂ ਇਹਨੂੰ ਪ੍ਰੋਪਰ ਸਹੀ ਤਰੀਕੇ ਨਾਲ ਆਪਾਂ ਨਾਪ ਕੇ 35.5 ਤੇ 38, 38.5 ਇੰਚ ਤਿਆਰ ਹੋ ਗਿਆ ਜੀ। 38.5 ਇੰਚ ਤੇ ਆਪਾਂ ਨਿਸ਼ਾਨ ਲਗਾਉਂਦੇ ਆ ਜੀ। ਤੇ ਆਪਾਂ ਮੂਹਰੀ ਰੱਖਾਂਗੇ ਜੀ 8 ਇੰਚ। ਇਹ ਫਰੰਟ ਦਾ ਹੈ ਜੀ, ਬੈਕ ਦਾ ਆਪਾਂ 8.5 ਇੰਚ ਆਪਾਂ ਮੂਹਰੀ, 7.5 ਇੰਚ ਆਪਾਂ ਮੂਹਰੀ ਤਿਆਰ ਕਰਾਂਗੇ ਜੀ, ਤਾਂ ਕਿ ਆਪਣਾ ਪੂਰਾ ਪ੍ਰੋਪਰ ਆ ਜਾਏ ਜੀ। 8.5 ਇੰਚ ਆਪਾਂ ਲਵਾਂਗੇ ਕਟਿੰਗ ਦਾ। ਤੇ ਲਓ ਜੀ, ਉੱਪਰੋਂ ਲਾਉਂਦੇ ਆ ਜੀ ਆਪਾਂ ਬੈਲਟ ਦਾ ਹਿਸਾਬ ਨਿਸ਼ਾਨ ਜੀ। ਤੇ ਸਭ ਤੋਂ ਪਹਿਲਾਂ ਆਪਾਂ ਨਾਪ ਲੈ ਲਈਏ ਜੀ। ਤੇ ਆਪਣਾ ਬੈਲਟ ਦਾ ਪਏਗਾ ਜੀ, ਫਰੰਟ ਤੋਂ ਆਪਣੀ 14.5 ਇੰਚ ਤਿਆਰ ਹੁੰਦੀ ਹੈ ਜੀ, ਤੇ ਆਪਾਂ ਨੇ 15 ਇੰਚ ਤੇ ਨਿਸ਼ਾਨ ਲਗਾ ਲੈਣਾ ਜੀ ਇਸ ਕਰਕੇ। ਤੇ ਲਓ ਜੀ, ਇੱਧਰ ਨੂੰ ਵੀ ਆਪਾਂ ਨੇ 17 ਇੰਚ ਰੱਖਣਾ ਹੈ ਜੀ। ਥੋੜਾ ਜਿਹਾ ਮੈਨੂੰ ਖੁੱਲਾ ਪਲਾਜੋ ਚਾਹੀਦਾ ਹੈ ਜੀ। ਬਾਕੀ ਜੋ ਵੀ ਹੋਇਆ ਆਪਾਂ ਘਾਟ ਵਾਧ ਬਾਅਦ ਦੇ ਵਿੱਚ ਕਰ ਲਾਂਗੇ ਜੀ। ਇਹ ਸਿੰਪਲ ਪਲਾਜੋ ਹੈ ਜੀ ਬਿਲਕੁਲ ਹੈ। ਤੇ ਆਪਾਂ ਹੁਣ ਇਹਦਾ ਲਾਉਂਦੇ ਆ ਜੀ ਨਿਸ਼ਾਨ। ਤੇ ਲਓ ਜੀ, ਇੱਧਰ ਨੂੰ ਹਾਫ ਇੰਚ, ਸੌਰੀ, 1.5 ਇੰਚ ਆਪਾਂ ਲੈਂਦੇ ਆ ਜੀ ਅੰਦਰ ਨੂੰ। ਤੇ ਇਹ ਵਾਲਾ ਹੋਏਗਾ ਜੀ ਇਹਦਾ ਪ੍ਰੋਪਰ ਨਾਪ। ਤੇ ਲਓ ਜੀ, ਮੈਂ ਇੱਕ ਵਾਰੀ ਸਾਰਾ ਨਾਪ ਕੇ ਡਰਾਫ ਬਣਾ ਲਵਾਂ। ਸਿੰਪਲ ਵਾਲਾ ਪਲਾਜੋ ਆਪਾਂ ਤਿਆਰ ਕਰ ਲਈਏ। ਤੇ ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਨੇ ਇਸ ਤੇ ਆਪਾਂ ਨੇ ਨਿਸ਼ਾਨ ਲਗਾਤਾ ਜੀ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਜੀ ਕਟਿੰਗ, ਬਾਕੀ ਕਰਦੇ ਹਾਂ ਮਾਰਕਿੰਗ। ਤੇ ਮੈਨੂੰ ਥੋੜਾ ਜਿਹਾ ਡਾਊਟ ਆ ਰਿਹਾ ਜੀ, ਥੋੜਾ ਜਿਹਾ ਮੈਂ ਸੈਂਟਰ ਚੋਂ ਰੱਖਣਾ ਚਾਹੁੰਦੀ ਸੀਗੀ, ਪਰ ਸਿੰਪਲ ਪਲਾਜੋ ਹੈ, ਇਧਰੋਂ ਬਣਨਾ ਨਹੀਂ ਜੀ। ਆਪਣਾ ਕੱਪੜਾ ਆਪਣੇ ਕੋਲ ਪੂਰਾ ਪੂਰਾ ਹੀ ਹੈ ਜੀ ਪ੍ਰੋਪਰ, ਇਸ ਕਰਕੇ ਆਪਣੇ ਕੋਲ ਕੱਪੜਾ ਨਹੀਂ ਬਚਣਾ, ਆਪਾਂ ਨੂੰ ਇਸ ਤਰੀਕੇ ਦਾ ਹੀ ਪਲਾਜੋ ਬਣਾਉਣਾ ਪਏਗਾ ਜੀ।
1 ਇੰਚ ਆਪਣਾ ਸਲਾਈਆਂ 'ਚ ਆ ਗਿਆ ਜੀ ਤੇ 1.5 ਇੰਚ ਇਧਰੋਂ ਰੱਖਣਾ ਜੀ। ਤੇ ਲਓ ਜੀ, ਹੁਣ ਆਪਾਂ ਇਹਦੀ ਕਰਦੇ ਹਾਂ ਸਹੀ ਮਾਰਕਿੰਗ ਕਰਕੇ ਤੇ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਇਹਦੀ ਕਟਿੰਗ ਕਰ ਦਿੰਦੇ ਆ। ਜ਼ਿਆਦਾ ਇਹ ਖੁੱਲਾ ਵੀ ਨਹੀਂ ਵਧੀਆ ਲੱਗਣਾ ਜੀ, ਇਸ ਕਰਕੇ ਬਾਕੀ ਆਪਾਂ ਫਿਰ ਇਸ ਦੀ ਪਾ ਕੇ ਚੈੱਕ ਕਰ ਲਾਂਗੇ ਫਿਟਿੰਗ ਕੀ ਹੈ ਜੀ। ਥੋੜਾ ਥੋੜਾ ਆਪਾਂ ਇਹਦਾ ਛੱਡ ਦਈਏ ਜੀ ਹੋਰ ਐਦਾਂ। ਲਓ ਜੀ, ਹੁਣ ਆਪਾਂ ਇਹਨੂੰ ਡਰਾਫਟ ਦੇ ਤੌਰ ਤੇ ਉਹਦੇ ਉੱਪਰ ਰੱਖ ਕੇ ਆਪਾਂ ਕਰਦੇ ਹਾਂ ਇਹਦੀ ਕਟਿੰਗ ਦੁਬਾਰਾ ਤੋਂ ਜੀ। ਤੇ ਲਓ ਜੀ, ਇਹਦੀ ਇਹ ਵਾਲੀ ਮਾਰਕਿੰਗ ਹੈ। ਹੁਣ ਆਪਾਂ ਇਹਦੀ ਵੀ ਕਟਿੰਗ ਕਰਦੇ ਹਾਂ ਜੀ। ਇੱਥੋਂ ਆਪਾਂ ਨੇ 1-1 ਇੰਚ ਉਧਰੋਂ ਫਾਲਤੂ ਰੱਖ ਲਿਆ ਜੀ, ਤਾਂ ਕਿ ਆਪਣੀ ਪ੍ਰੋਪਰ ਫਿਟਿੰਗ ਆ ਜੇ। ਤੇ ਲਓ ਜੀ, ਹੁਣ ਆਪਾਂ ਇੱਥੋਂ ਹੀ ਹਲਕੀ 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 ਦੀ ਇਸ ਤਰੀਕੇ ਦੇ ਨਾਲ, ਇੱਕ ਤਾਂ ਕੱਪੜਾ ਬਚ ਜਾਂਦਾ ਹੈ ਜੀ ਤੇ ਨਾਲ ਦੀ ਨਾਲ ਹੀ ਆਪਾਂ ਨੂੰ ਆਈਡੀਆ ਵੀ ਪਤਾ ਹੁੰਦਾ ਹੈ ਜੀ। ਤੇ ਹੁਣ ਆਪਾਂ ਇਹਦੀ ਪ੍ਰੋਪਰ ਕਰਦੇ ਹਾਂ ਕਟਿੰਗ। ਇਹ ਹੋ ਗਈ ਜੀ ਪਲਾਜੋ ਦੀ ਕਟਿੰਗ। ਤੇ ਹੁਣ ਆਪਾਂ ਇਧਰੋਂ ਵੀ ਕਟਿੰਗ ਕਰ ਲਈਏ ਇਹਨੂੰ। ਤੇ ਲਓ ਜੀ, ਹੁਣ ਮੈਂ ਦੂਜੇ ਸੂਟ ਦੀ ਕਟਿੰਗ ਲੱਗੀ ਹਾਂ ਜੀ ਕਰਨ। ਤੇ ਫਿਰ ਆਪਾਂ ਮਿਲਦੇ ਹਾਂ ਸ਼ਾਮ ਨੂੰ ਜੀ। ਹੁਣ ਮੈਂ ਸਾਰੀ ਕਟਿੰਗ ਵਗੈਰਾ ਕਰ ਲਵਾਂ, ਕਰਕੇ ਥੋੜੀ ਦੇਰ ਮੈਂ ਰੈਸਟ ਕਰੂੰਗੀ। ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਨਾਲ ਮਿਲਦੀ ਹਾਂ ਜੀ ਸ਼ਾਮ ਦੇ ਖਾਣੇ ਪੀਣੇ ਨਾਲ। ਤੇ ਲਓ ਜੀ, ਹੋ ਰਿਹਾ ਸਾਡਾ ਸਨਸੈਟ, ਹੋ ਗਿਆ ਸ਼ਾਮ ਦਾ ਟਾਈਮ। ਤੇ ਦੇਖੋ, ਸੂਰਜ ਛੁਪਣ ਵਾਲਾ ਹੈ ਜੀ। ਹੁਣ ਮੈਂ ਲੈ ਕੇ ਚੱਲੀ ਹਾਂ ਜੀ ਰਜਾਈ ਤੇ ਇਹਨੂੰ ਆਪਾਂ ਕਵਰ ਕਰਕੇ ਰੱਖਦੇ ਹਾਂ ਜੀ। ਤੇ ਕੱਪੜੇ ਵਗੈਰਾ ਇੱਧਰੋਂ ਮੈਂ ਉਤਾਰ ਲਵਾਂ ਸਾਰੇ। ਤੇ ਵੀਡੀਓ ਦਾ ਫਿਰ ਆਪਾਂ ਕਰਦੇ ਹਾਂ ਜੀ ਇੱਥੋਂ ਹੀ ਐਂਡ, ਕਿਉਂਕਿ ਮੇਰੇ ਕੋਲ ਸਬਜ਼ੀ ਬਣੀ ਹੋਈ ਹੈ, ਮੈਂ ਫੁਲਕੇ ਹੀ ਲਾਉਣੇ ਆ ਜੀ। ਫੁਲਕਿਆਂ ਤੋਂ ਬਾਅਦ ਫਿਰ ਆਪਾਂ ਨੇ ਸੋ ਜਾਣਾ ਜੀ ਸ਼ਾਮ ਨੂੰ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਬਲੌਗ ਦੇ ਵਿੱਚ। ਤਦ ਤੱਕ ਲਈ ਧੰਨਵਾਦ ਜੀ, thank you. ਤੇ ਬਣੇ ਰਹੋ ਨੈਕਸਟ ਬਲੌਗ ਦੇ ਵਿੱਚ।